ਜਿਹੜੇ ਕਸਮਾਂ ਖਾਣ ਵਾਲੇ ਆ, ਵਾਅਦੇ ਕਰਨ ਵਾਲੇ ਆ, ਇਹਨਾਂ ਤੇ ਕਦੇ ਭਰੋਸਾ ਨਹੀਂ ਕਰਨਾ। ਸਾਡੇ ਨਾਲ ਵਾਪਰਿਆ ਵਾ ਨਾ, ਬੈਠੇ ਸੀ ਅਸੀਂ ਤੇਰਾਂ ਮਹੀਨੇ ਤੇ ਤੇਰਾਂ ਦਿਨ ਦਿੱਲੀ ਦੀਆਂ ਸੜਕਾਂ ਮੱਲ ਕੇ, ਕਾਹਦੀ ਖਾਤਰ? ਕਿ ਸਾਡੀ ਕਿਸਾਨੀ ਜਿਹੜੀ ਆ ਬਚੀ ਰਹਿ ਸਕੇ। ਇਦਾਂ ਹੀ ਆ ਨਾ। ਦੀਪ ਸਿੱਧੂ ਸਾਨੂੰ ਵਾਰ-ਵਾਰ ਇਸ਼ਾਰੇ ਕਰਦਾ ਰਿਹਾ, ਨਾ ਉੱਠੋ। ਅਜੇ ਸਰਕਾਰ ਨੇ ਧੌਣ ਹੀ ਹਿਲਾਈ ਆ ਕਿ ਤੁਹਾਡੀਆਂ ਮੰਗਾਂ ਪੂਰੀਆਂ ਕਰ ਦਵਾਂਗੇ, ਉੱਠ ਜਾਓ। ਪੂਰੀਆਂ ਤੇ ਨਹੀਂ ਨਾ ਕੀਤੀਆਂ। ਤੇਰਾਂ ਮਹੀਨੇ ਤੇਰਾਂ ਦਿਨ ਬੈਠੇ ਆ, ਕੁਝ ਮਹੀਨੇ ਹੋਰ ਬੈਠੋ, ਆਪਣੇ ਹੱਕ ਲੈ ਕੇ ਘਰਾਂ ਨੂੰ ਜਾਵਾਂਗੇ। ਪਰ ਕੀ ਆਖਿਆ? ਇਹ ਕੱਲ ਦੇ ਜਵਾਕ ਸਾਨੂੰ ਮੱਤਾਂ ਦੇਣਗੇ। ਤੇ ਦੀਪ ਸਿੱਧੂ ਨੂੰ ਕੀ ਟੈਗ ਦਿੱਤਾ ਸੀ, ਕੀ ਸਰਟੀਫਿਕੇਟ ਦਿੱਤਾ ਸੀ? ਦੀਪ ਸਿੱਧੂ ਗਦਾਰ ਹੈ, ਗੰਦੇ ਸਿਸਟਮ ਦੀ ਭੇਟ ਚੜ ਗਿਆ। ਅੱਜ ਦਸ ਮਹੀਨੇ ਹੋ ਗਏ ਨਾ, ਮੁੜ ਦਿੱਲੀ ਦੀਆਂ ਸੜਕਾਂ ਘੇਰ ਕੇ ਬੈਠੇ ਆ। ਵੇਖੋ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਕਿ ਨਹੀਂ ਬੈਠੇ? ਮਰੀਜ਼ ਕਿਹਦੇ ਆ? ਕੈਂਸਰ ਦੇ ਮਰੀਜ਼ ਆ। ਤੇ ਜਿਨ੍ਹਾਂ ਨੂੰ ਕੈਂਸਰ ਵਰਗੀ ਭਿਆਨਕ ਬਿਮਾਰੀ ਹੋਵੇ ਨਾ, ਉਹਨਾਂ ਦਾ ਕੀ ਹਾਲ ਹੁੰਦਾ ਅਸੀਂ ਜਾਣਦੇ ਆ। ਇਹ ਬਿਮਾਰੀ ਦਾ ਨਾਮ ਲੈਣ ਤੋਂ ਵੀ ਅਸੀਂ ਗੁਰੇਜ਼ ਕਰਦੇ ਆ। ਐਦਾਂ ਦੀ ਇਹ ਭਿਆਨਕ ਬਿਮਾਰੀ ਆ ਤੇ ਭੁੱਖ ਹੜਤਾਲ ਤੇ ਬੈਠੇ ਆ, ਹਾਲ ਨਾਜ਼ੁਕ ਆ। ਉਹ ਡੱਲੇਵਾਲ ਦੀ ਇਕੱਲੇ ਦੀ ਥੋੜੇ ਨਾ ਜ਼ਮੀਨ ਆ। ਅਸੀਂ ਸਾਰਾ ਕੁਝ ਜੋ ਖਾਂਦੇ ਪੀਂਦੇ ਆ, ਆਉਂਦਾ ਕਿੱਥੋਂ ਆ? ਕਿਸਾਨਾਂ ਦੇ ਬੱਚੇ ਹੀ ਬੈਠੇ ਆ ਨਾ। ਵੇਖੋ ਖਾਲਸਾ ਜੀ, ਜਿਹੜੇ ਪੀਜ਼ੇ ਬਰਗਰਾਂ ਵਾਲੇ ਵੀ ਅੱਜ ਘਰਾਂ 'ਚ ਬੈਠੇ ਕਹਿੰਦੇ ਨਾ, ਐਵੇਂ ਦਿੱਲੀ ਦੀਆਂ ਸੜਕਾਂ ਮੱਲ ਕੇ ਬੈਠੇ ਆ, ਸਾਨੂੰ ਪਟਿਆਲੇ ਤੋਂ ਬਲ ਪਾ ਕੇ ਦਿੱਲੀ ਨੂੰ ਜਾਣਾ ਪੈਂਦਾ, ਪਤਾ ਨਹੀਂ ਇਹਨਾਂ ਦਾ ਕਦੋਂ ਸਿਆਪਾ ਹੋਣਾ। ਇਹ ਮੈਂ ਬੋਲ ਬੋਲਦੇ ਲੋਕ ਆਪ ਸੁਣੇ ਆ। ਇੱਕ ਬੀਬੀ ਨੇ ਬਹੁਤ ਕੁਝ ਬੋਲਿਆ ਸੀ, ਟ੍ਰੈਫਿਕ ਵਿੱਚ ਫਸੀ ਹੋਈ ਨੇ। ਵੇਖੋ ਖਾਲਸਾ ਜੀ, ਜਿਹੜਾ ਗੱਡੀਆਂ ਵਿੱਚ ਬੈਠਾ ਉਹ ਆਮ ਆ, ਜਾਂ ਫਿਰ ਜਿਹੜਾ ਸੜਕਾਂ ਤੇ ਬੈਠਾ ਉਹ ਆਮ ਆ। ਜਦੋਂ ਧਰਨੇ ਲਾ ਕੇ ਬਹਿੰਦੇ ਨਾ ਸੀ ਆਪਣੇ ਹੱਕਾਂ ਵਾਸਤੇ, ਵੇਖਣ ਵਾਲੇ ਪਤਾ ਕੀ ਕਹਿੰਦੇ ਆ? ਆਮ ਲੋਕਾਂ ਨੂੰ ਖਰਾਬ ਕਰਦੇ ਆ। ਗੱਡੀਆਂ 'ਚ ਬਹਿਣ ਵਾਲੇ ਆਮ ਕਿਵੇਂ ਹੋ ਗਏ? ਦਿਓ ਜਵਾਬ। ਗੱਡੀਆਂ 'ਚ ਬਹਿਣ ਵਾਲੇ ਆਮ ਨਹੀਂ, ਉਹ ਜਿਹੜੇ ਦਿੱਲੀ ਦੀਆਂ ਸੜਕਾਂ ਘੇਰ ਕੇ ਬੈਠੇ ਆ, ਆਪਣੇ ਹੱਕਾਂ ਵਾਸਤੇ ਸੜਕਾਂ ਤੇ ਬੈਠੇ। ਹਾਂ, ਆ ਪੁੱਛੀਏ ਹੁਣ ਦੀ ਜਿਹੜੀ ਸਰਕਾਰ ਆ, ਸੀਐਮ ਸਾਹਿਬ ਦਿਓ ਜਵਾਬ। ਤੁਹਾਡੀ ਮੰਤਰੀ ਸੀ ਨਾ ਜਿਹੜੀ ਥਾਪੜ ਥਾਪੜ ਕੇ ਕਾ ਕਹਿੰਦੀ ਸੀ ਪੰਜਾਂ ਮਿੰਟਾਂ ਵਿੱਚ ਐਮਐਸਪੀ। ਕਿੰਨਿਆਂ ਮਿੰਟਾਂ ਵਿੱਚ? ਪੰਜਾਂ ਮਿੰਟਾਂ ਵਿੱਚ ਐਮਐਸਪੀ। ਅੱਜ ਇਹਨਾਂ ਦੇ ਮੂੰਹਾਂ ਨੂੰ ਕਿਉਂ ਚੇਪੀ ਲੱਗ ਗਈ? ਅੱਜ ਕਿੱਥੇ ਸੁੱਤੇ ਪਏ ਹੋ? ਅੱਜ ਦੀ ਸਰਕਾਰ ਕਹਿੰਦੀ ਧਰਨਿਆਂ 'ਚ ਕੁਝ ਨਹੀਂ ਮਿਲਣਾ। ਇਹ ਸਰਕਾਰ ਸਾਨੂੰ ਦੱਸੂਗੀ ਕੀ ਨਹੀਂ ਮਿਲਣਾ ਧਰਨਿਆਂ 'ਚ, ਜਿਹੜੀ ਆਪ ਧਰਨਿਆਂ ਵਿੱਚੋਂ ਨਿਕਲੀ ਆ। ਇਹ ਪਿਛਲੀਆਂ ਭੁੱਲ ਗਏ, ਵੇਖੋ ਖਾਲਸਾ ਜੀ, ਅਜੇ ਵੀ ਵੇਲਾ ਹੈ, ਧੜੇ ਬੰਦੀਆਂ ਛੱਡ ਦਿਓ, ਪਾਰਟੀ ਬਾਜ਼ੀਆਂ ਛੱਡ ਦਿਓ, ਸਾਨੂੰ ਸਾਥ ਦੇਣਾ ਚਾਹੀਦਾ ਕਿਸਾਨਾਂ ਦਾ। ਤੇ ਜਦੋਂ ਅਸੀਂ ਬੋਲਦੇ ਆ ਨਾ ਸਟੇਜਾਂ ਤੋਂ, ਕਈ ਕਹਿਣਗੇ ਇਹਨਾਂ ਨੂੰ ਕੀ ਪਤਾ, ਐਵੇਂ ਰੌਲਾ ਪਾਈ ਜਾਂਦੇ ਆ। ਮੈਂ ਪਤੇ ਵਾਸਤੇ ਦੱਸ ਦਿਆਂ, ਗੁਰੂ ਸਾਹਿਬ ਨੇ ਸਾਡੀ ਸੇਵਾ ਵੱਡੀ ਲਾਈ ਆ ਪ੍ਰਚਾਰ ਦੀ, ਪਰ ਮੈਂ ਵੀ ਕਿਸਾਨ ਦੀ ਧੀ ਆ। ਅੱਜ ਜੇ ਬ੍ਰੈਡ ਪਾਉਂਦੇ ਨਾ ਤੁਹਾਡੇ ਘਰਾਂ ਵਿੱਚ, ਨਿਆਣੇ ਕਹਿੰਦੇ ਵੀ ਜਿੰਨਾ ਚਿਰ ਬ੍ਰੈਡ ਤੇ ਜੈਮ ਨਹੀਂ ਲੱਗੀ, ਓਨਾ ਚਿਰ ਦੁੱਧ ਨਹੀਂ ਸੰਘ ਤੋਂ ਥੱਲੇ ਲੰਘਦਾ। ਇਹ ਕਿੱਥੋਂ ਬਣਦੇ ਆ ਬ੍ਰੈਡ? ਸਾਰਾ ਕੁਝ ਕਿੱਥੋਂ ਬਣਦਾ? ਉਹ ਜਿਹੜਾ ਸੱਪਾਂ ਦੀਆਂ ਸਿਰੀਆਂ ਮਿੱਧਦਾ, ਅੱਧੀ ਅੱਧੀ ਰਾਤ ਤੱਕ ਖੇਤਾਂ ਵਿੱਚ ਖਲੋਤਾ ਰਹਿੰਦਾ, ਚਾਹੇ ਆ ਠੰਡੀਆਂ ਬਰਫੀਲੀਆਂ ਰਾਤਾਂ, ਚਾਹੇ ਜੂਨ ਜੁਲਾਈ ਦੇ ਤਪਦੇ ਮਹੀਨੇ ਹੋਣ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਆਖਿਆ? ਪਾਤਸ਼ਾਹ ਕਹਿੰਦੇ ਨੇ ਤਾਂ ਕਦੇ ਭਰੋਸਾ ਨਹੀਂ ਕਰਨਾ ਕਸਮਾਂ ਵਾਅਦੇ ਕਰਨ ਵਾਲਿਆਂ ਤੇ।